ਨਵੇਂ ਸਾਲ ਦੀ ਸ਼ੁਰੂਆਤ ਦੇ ਨਾਲ ਹੀ ਜਿੱਥੇ ਲੋਕਾਂ ਦੇ ਵਿੱਚ ਉਤਸ਼ਾਹ ਦੇਖਣ ਨੂੰ ਮਿਲ ਰਿਹਾ ਹੈ, ਉੱਥੇ ਦੋ ਹਜ਼ਾਰ ਛੱਬੀ ਨੇ ਸਤਾਈ ਦੀਆਂ ਵਿਧਾਨ ਸਭਾ ਚੋਣਾਂ ਦੇ ਲਈ ਵੀ ਦਸਤਕ ਦੇ ਦਿੱਤੀ ਹੈ। ਦਰਅਸਲ ਸੁਖਬੀਰ ਸਿੰਘ ਬਾਦਲ ਦੇ ਬੇਹੱਦ ਕਰੀਬੀ ਸ਼ਖਸ ਤੇ ਚਾਰਟਰਡ ਅਕਾਊਂਟੈਂਟ ਸਤਿੰਦਰ ਸਿੰਘ ਕੋਹਲੀ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ। ਕੋਹਲੀ ਐਸਜੀਪੀਸੀ ਦੇ ਆਡਿਟ ਦਾ ਵੀ ਕੰਮ ਦੇਖਦੇ ਨੇ ਔਰ ਦਰਅਸਲ ਉਹਨਾਂ ਉੱਪਰ ਇਹ ਐਫ ਆਈ ਆਰ ਕਿਉਂ ਦਰਜ ਕੀਤੀ ਗਈ ਹੈ, ਹਜੇ ਤੱਕ ਜੋ ਸਾਹਮਣੇ ਆਇਆ ਉਹਦੇ ਵਿੱਚ ਦੱਸਿਆ ਜਾ ਰਿਹਾ ਹੈ ਕਿ ਐਫ ਆਈ ਆਰ ਤਿੰਨ ਸੌ ਅਠਾਈ ਪਾਵਨ ਸਰੂਪਾਂ ਦੇ ਮਾਮਲੇ ਦੇ ਵਿੱਚ ਹੋਈ ਦੱਸੀ ਜਾ ਰਹੀ ਹੈ ਔਰ ਐਫ ਆਈ ਆਰ ਦੇ ਵਿੱਚ ਆਈ ਪੀ ਸੀ ਦੀ ਧਾਰਾ ਦੋ ਸੌ ਪਚਾਨਵੇਂ, ਦੋ ਸੌ ਪਚਾਨਵੇਂ ਏ, ਚਾਰ ਸੌ ਨੌ, ਚਾਰ ਸੌ ਪੈਂਹਠ ਤੇ ਇੱਕ ਸੌ ਵੀਹ ਬੀ ਦਰਜ ਕੀਤੀ ਗਈ ਹੈ। ਇਸ ਦੇ ਵਿੱਚ ਸੋਲਾਂ ਲੋਕਾਂ ਦੇ ਨਾਮ ਸ਼ਾਮਲ ਨੇ ਜਿਹੜੀ ਐਫ ਆਈ ਆਰ ਕੀਤੀ ਗਈ ਹੈ ਔਰ ਉਸ ਦੇ ਵਿੱਚ ਮੌਜੂਦਾ ਜਿਹੜੇ ਸਥਿਤੀ ਜਿਹੜੀ ਆ ਉਹ ਇਸ ਤਰੀਕੇ ਦੀ ਹੈ ਕਿ ਚਾਰਟਰਡ ਅਕਾਊਂਟੈਂਟ ਕੋਹਲੀ ਦਾ ਵੀ ਨਾਮ ਉਹਦੇ ਵਿੱਚ ਦਰਜ ਸੀਗਾ ਔਰ ਪਹਿਲੇ ਅਤੇ ਮੌਜੂਦਾ ਸਥਿਤੀ ਅਤੇ ਕਰਮਚਾਰੀ ਸ਼ਾਮਲ ਨੇ ਇਹਦੇ ਵਿੱਚ ਔਰ ਤਿੰਨ ਸੌ ਅਠਾਈ ਸਵਰੂਪਾਂ ਦੇ ਨਾਲ ਜੁੜੇ ਹੋਏ ਜਿਹੜੇ ਲੋਕ ਨੇ ਉਹਨਾਂ ਦੇ ਨਾਮ ਇਹਦੇ ਵਿੱਚ ਸ਼ਾਮਲ ਕੀਤੇ ਗਏ ਨੇ, ਜਿਨ੍ਹਾਂ ਵਿੱਚੋਂ ਇੱਕ ਕੋਹਲੀ ਦਾ ਵੀ ਨਾਮ, ਸਤਿੰਦਰ ਸਿੰਘ ਕੋਹਲੀ ਦਾ ਵੀ ਨਾਮ ਇੱਕ ਹੈ ਔਰ ਇਹਨਾਂ ਦੇ ਵਿੱਚ ਸੋਲਾਂ ਜਿਹੜੇ ਨਾਮ ਨੇ ਉਹਨਾਂ ਵਿੱਚ ਸਤਿੰਦਰ ਸਿੰਘ ਕੋਹਲੀ ਦਾ ਵੀ ਨਾਮ ਹੈ ਔਰ ਚਾਰਟਰਡ ਅਕਾਊਂਟੈਂਟ ਨੇ ਸੁਖਬੀਰ ਸਿੰਘ ਬਾਦਲ ਦੇ ਔਰ ਐਸਜੀਪੀਸੀ ਦਾ ਵੀ ਕੰਮ ਦੇਖਦੇ ਨੇ, ਉਹਦਾ ਵੀ ਆਡਿਟ ਦਾ ਕੰਮ ਦੇਖਦੇ ਨੇ, ਇਸ ਕਰਕੇ ਇਹਨਾਂ ਦੇ ਉੱਪਰ ਕਾਰਵਾਈ ਹੋਈ ਹੈ। ਦਰਅਸਲ ਤਿੰਨ ਸੌ ਅਠਾਈ ਸਵਰੂਪਾਂ ਦੀ ਜਦੋਂ ਗੱਲ ਹੁੰਦੀ ਹੈ ਤੇ ਉੱਥੇ ਐਸਜੀਪੀਸੀ ਦੇ ਆਡਿਟ ਕਰਨ ਵਾਲੇ ਮਤਲਬ ਸੀਏ ਜਿਹੜੇ ਨੇ ਉਹਨਾਂ ਦੇ ਉੱਪਰ ਵੀ ਕਾਰਵਾਈ ਬਣਦੀ ਹੈ ਔਰ ਉਸੇ ਨੂੰ ਉਸੇ ਦਾ ਹਵਾਲਾ ਦੇ ਕੇ ਅਜੇ ਤੱਕ ਜਿਹੜੀ ਜਾਣਕਾਰੀ ਸਾਹਮਣੇ ਆ ਰਹੀ ਹੈ ਕਿ ਬੀਤੇ ਦੇਰ ਰਾਤ ਸਤਿੰਦਰ ਸਿੰਘ ਕੋਹਲੀ ਨੂੰ ਪੰਚਕੂਲਾ ਤੋਂ ਅਰੈਸਟ ਕੀਤਾ ਗਿਆ ਹੈ ਔਰ ਅਰੈਸਟ ਕਰਨ ਤੋਂ ਬਾਅਦ ਉਹਨਾਂ ਨੂੰ ਹੁਣ ਕੋਰਟ ਦੇ ਵਿੱਚ ਕਦੋਂ ਪੇਸ਼ ਕੀਤਾ ਜਾਏਗਾ, ਕਿਉਂਕਿ ਚੌਵੀ ਘੰਟੇ ਦੇ ਵਿੱਚ ਵਿੱਚ ਕੋਰਟ ਦੇ ਵਿੱਚ ਉਸ ਵਿਅਕਤੀ ਨੂੰ ਪੇਸ਼ ਕਰਨਾ ਹੁੰਦਾ ਜਿਹਨੂੰ ਅਰੈਸਟ ਕੀਤਾ ਹੁੰਦਾ। ਤਾਂ ਹੁਣ ਕੋਹਲੀ ਨੂੰ ਕੋਰਟ ਦੇ ਵਿੱਚ ਜਦੋਂ ਅਰੈਸਟ ਕੀਤਾ ਜਾਏਗਾ ਉਸ ਤੋਂ ਬਾਅਦ ਅਧਿਕਾਰਕ ਤੌਰ ਦੇ ਉੱਤੇ ਪੁਸ਼ਟੀਆਂ ਜਿਹੜੀਆਂ ਹੋਣਗੀਆਂ ਉਹ ਸਾਹਮਣੇ ਆਣਗੀਆਂ, ਉਸ ਤੋਂ ਪਤਾ ਲੱਗੇਗਾ ਕਿ ਇਹ ਕੋਹਲੀ ਨੂੰ ਕਿੱਥੋਂ ਅਰੈਸਟ ਕੀਤਾ ਗਿਆ, ਐਗਜ਼ੈਕਟ ਲੋਕੇਸ਼ਨ ਕੀ ਸੀ ਜਿੱਥੋਂ ਉਹਨਾਂ ਨੂੰ ਅਰੈਸਟ ਕੀਤਾ ਗਿਆ ਔਰ ਹੋਰ ਕਿਹੜੇ-ਕਿਹੜੇ ਮਾਮਲੇ ਉਹਦੇ ਵਿੱਚ ਉਹਨਾਂ ਦਾ ਨਾਮ ਹੈਗਾ ਆ। ਔਰ ਚਾਰਟਰਡ ਅਕਾਊਂਟੈਂਟ ਸਤਿੰਦਰ ਸਿੰਘ ਕੋਹਲੀ ਦੇ ਉੱਤੇ ਵੱਡੀ ਕਾਰਵਾਈ ਕੀਤੀ ਗਈ ਹੈ, ਕਿਉਂਕਿ ਪਿਛਲੇ ਦਿਨਾਂ ਦੇ ਵਿੱਚ ਵੀ ਸੁਖਬੀਰ ਸਿੰਘ ਬਾਦਲ ਸੁਖਬੀਰ ਸਿੰਘ ਬਾਦਲ ਹੁਣਾਂ ਦੇ ਵੱਲੋਂ ਵੀ ਇਸ ਚੀਜ਼ ਦਾ ਜ਼ਿਕਰ ਕੀਤਾ ਜਾ ਰਿਹਾ ਸੀ ਕਿ ਮੇਰੇ ਕਰੀਬੀਆਂ ਨੂੰ ਘੇਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਤੇ ਦੂਸਰੇ ਪਾਸੇ ਜੇ ਤੁਹਾਨੂੰ ਯਾਦ ਹੋਏਗਾ ਕਿ cm bhagwant mann ਉਹਨਾਂ ਦੇ ਵੱਲੋਂ ਵੀ ਪ੍ਰੈਸ ਕਾਨਫਰੰਸ ਕੀਤੀ ਗਈ ਸੀ ਔਰ ਉਸ ਪ੍ਰੈਸ ਕਾਨਫਰੰਸ ਦੇ ਵਿੱਚ ਉਹਨਾਂ ਨੇ ਇਹ ਇਲਜ਼ਾਮ ਲਗਾਏ ਸੀ ਕਿ ਤਿੰਨ ਸੌ ਅਠਾਈ ਪਾਵਨ ਸਰੂਪਾਂ ਦੇ ਲਈ ਸਾਡੇ ਕੋਲ ਚਿੱਠੀਆਂ ਆਈਆਂ ਹੋਈਆਂ ਨੇ, ਬਹੁਤ ਸਾਰੀਆਂ ਜਥੇਬੰਦੀਆਂ ਨੇ, ਸਿੱਖ ਆਗੂ ਨੇ ਜਿਨ੍ਹਾਂ ਦੇ ਵੱਲੋਂ ਇਹ ਮੰਗ ਕੀਤੀ ਗਈ ਹੈ ਕਿ ਇਹਨਾਂ ਬਾਰੇ ਪਤਾ ਲੱਗਣਾ ਚਾਹੀਦਾ ਹੈ ਕਿ ਸਵਰੂਪ ਕਿੱਥੇ ਨੇ। ਔਰ ਉਹਨਾਂ ਉਸ ਮਾਮਲੇ ਦੇ ਵਿੱਚ cm bhagwant mann ਨੇ ਕਿਹਾ ਸੀ ਕਿ ਅਸੀਂ ਕਾਰਵਾਈ ਕਰਾਂਗੇ, ਜਿਹੜੀ ਬਣਦੀ ਕਾਰਵਾਈ ਹੈ ਉਹ ਕਾਰਵਾਈ ਕੀਤੀ ਜਾਏਗੀ, ਕਿਉਂਕਿ ਸਿੱਖ ਸੰਗਤ ਦੇ ਵਿੱਚ ਰੋਹ ਹੈ। ਸਿੱਖ ਸੰਗਤ ਇਹ ਜਾਣਨਾ ਚਾਹੁੰਦੀ ਹੈ ਕਿ ਤਿੰਨ ਸੌ ਅਠਾਈ ਜਿਹੜੇ ਸਵਰੂਪ ਨੇ ਉਹ ਗਏ ਕਿੱਥੇ ਨੇ। ਸੋ ਉਹਦੇ ਉਹਦੇ ਦਰਮਿਆਨ ਹੀ ਉਹਦੇ ਬੇਵਸ ਦੇ ਵਿੱਚ ਹੀ ਇਹ ਸਾਰੀ ਕਾਰਵਾਈ ਜਿਹੜੀ ਹੈ ਚਾਰਟਰਡ ਅਕਾਊਂਟੈਂਟ ਸਤਿੰਦਰ ਸਿੰਘ ਕੋਹਲੀ ਦੇ ਉੱਤੇ ਵੀ ਹੋਈ ਹੈ। ਹੁਣ ਇਹਨਾਂ ਤੋਂ ਵੀ ਪੁੱਛਗਿੱਛ ਕੀਤੀ ਜਾਏਗੀ। ਸੋ ਇਸ ਮਾਮਲੇ ਦੇ ਵਿੱਚ ਹੋਰ ਅੱਗੇ ਕੀ ਕੁਛ ਆਏਗਾ ਉਹ ਦੇਖਣਾ ਹੋਏਗਾ।
ਹੈ ਔਰ ਇਸ ਕਾਰਵਾਈ ਦੇ ਵਿੱਚ ਕੀ ਕੁਝ ਸਾਹਮਣੇ ਆਏਗਾ, ਉਹ ਦੇਖਣਾ ਹੋਏਗਾ। ਇਹ ਮਾਮਲਾ ਜਿਹੜਾ ਹੈ ਉਹ ਦੋ ਹਜ਼ਾਰ ਵੀਹ ਦੇ ਵਿੱਚ ਚਰਚਾ ਦੇ ਵਿੱਚ ਆਇਆ ਸੀਗਾ ਔਰ ਜਦੋਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਵੱਲੋਂ ਇੱਕ ਜਾਂਚ ਕਮੇਟੀ ਵੀ ਬਣਾਈ ਗਈ ਸੀ ਔਰ ਉਹਨਾਂ ਦੀ ਲਾਪਰਵਾਹੀ ਜਿਹੜੀ ਸੀਗੀ, ਉਹ ਲਾਪਰਵਾਹੀ ਦੇ ਉੱਤੇ ਕਾਰਵਾਈ ਕਰਨ ਦੇ ਲਈ ਉਸ ਉਸ ਤੋਂ ਬਾਅਦ ਹੁਣ ਪੰਜਾਬ ਪੁਲਿਸ ਦੇ ਵੱਲੋਂ ਐਫ ਆਈ ਆਰ ਦਰਜ ਕਰ ਲਈ ਗਈ ਹੈ ਔਰ ਐਫ ਆਈ ਆਰ ਦੇ ਵਿੱਚ cm bhagwant mann ਦਾ ਬਿਆਨ ਵੀ ਜਿਹੜਾ ਦੱਸਿਆ ਜਾ ਰਿਹਾ ਕਿ ਉਹ ਆਇਆ ਹੈ ਕਿ ਉਹ cm bhagwant mann ਦਾ ਵੀ ਬਿਆਨ ਸੀ ਔਰ ਇਸ ਦੌਰਾਨ shiromani akali dal ਯਾਨੀ ਕਿ ਐਸਜੀਪੀਸੀ ਦੇ ਵੱਲੋਂ ਸਵਾਲ ਚੁੱਕੇ ਗਏ ਨੇ ਔਰ ਐਸਐਸ ਕੋਹਲੀ ਕੋਹਲੀ ਦੇ ਉੱਪਰ ਜਿਹੜਾ ਜਿਹੜੀ ਐਫ ਆਈ ਆਰ ਦਰਜ ਹੋਈ ਹੈ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ ਇਸਤੇਮਾਲ ਕੀਤੇ ਜਾਣ ਵਾਲੇ ਸਰਕਾਰੀ ਹੈਲੀਕਾਪਟਰ ਦੇ ਗਲਤ ਇਸਤੇਮਾਲ ਦੀ ਫਰਜ਼ੀ ਖਬਰ ਫੈਲਾਉਣ ਦੇ ਲਈ ਪੁਲਿਸ ਨੇ ਐਫ ਆਈ ਆਰ ਦਰਜ ਕਰਨ ਦੇ ਲਈ ਦਰਜ ਕੀਤੀ ਹੈ ਔਰ ਪੁਲਿਸ ਨੇ ਨੌਂ ਲੋਕਾਂ ਸਮੇਤ ਇੱਕ ਮੀਡੀਆ ਚੈਨਲ ਦੇ, ਯਾਨੀ ਕਿ ਲੋਕ ਆਵਾਜ਼ ਟੀਵੀ ਹੈ, ਉਹਦੇ ਉੱਤੇ ਐਫ ਆਈ ਆਰ ਦਰਜ ਕੀਤੀ ਹੈ। Cyber crime police station Ludhiana ਦੇ ਵਿੱਚ ਇਹ ਐਫ ਆਈ ਆਰ ਦਰਜ ਕੀਤੀ ਗਈ ਹੈ। ਐਫ ਆਈ ਆਰ ਦੇ ਵਿੱਚ ਕਿਹਾ ਗਿਆ ਹੈ ਕਿ ਇਹਨਾਂ ਲੋਕਾਂ ਨੇ ਗਲਤ ਜਾਣਕਾਰੀ ਫੈਲਾਈ ਹੈ। ਇਹਨਾਂ ਲੋਕਾਂ ਨੇ ਕਿਹਾ ਸੀ ਕਿ ਜਿਸ ਸਮੇਂ ਪੰਜਾਬ ਦੇ ਮੁੱਖ ਮੰਤਰੀ ਜਾਪਾਨ ਤੇ ਦੱਖਣੀ ਕੋਰੀਆ ਗਏ ਹੋਏ ਸੀ ਤੇ ਉਸ ਸਮੇਂ ਉਹਨਾਂ ਦੇ ਹੈਲੀਕਾਪਟਰ ਦਾ ਇਸਤੇਮਾਲ ਕੋਈ ਹੋਰ ਕਰ ਰਿਹਾ ਸੀ। ਇਸ ਦੌਰਾਨ ਇਹਨਾਂ ਲੋਕਾਂ ਨੇ ਉਡਾਨ ਦੀ ਟਰੈਕਿੰਗ ਦੀ ਗਲਤ ਜਾਣਕਾਰੀ ਦਿੱਤੀ ਸੀ। ਇਹ ਮਾਮਲਾ ਲੁਧਿਆਣਾ ਸਾਈਬਰ ਕ੍ਰਾਈਮ ਪੁਲਿਸ ਥਾਣੇ ਦੇ ਐਸਐਚਓ ਇੰਸਪੈਕਟਰ ਸਤਵੀਰ ਸਿੰਘ ਨੇ ਦਰਜ ਕਰਵਾਈ ਹੈ। ਇਹ ਐਫ ਆਈ ਆਰ ਬਾਰਾਂ ਦਸੰਬਰ ਨੂੰ ਦਰਜ ਕੀਤੀ ਗਈ ਸੀ, ਪਰ ਪੁਲਿਸ ਨੇ ਇਸ ਨੂੰ ਗੁਪਤ ਰੱਖਿਆ ਸੀ, ਪਰ ਹੁਣ ਇਸ ਦੀ ਕਾਪੀ ਸਾਹਮਣੇ ਆਈ ਹੈ। ਜਿਨ੍ਹਾਂ ਲੋਕਾਂ ਤੇ ਐਫ ਆਈ ਆਰ ਦਰਜ ਕੀਤੀ ਗਈ ਹੈ, ਉਹਨਾਂ ਦੇ ਵਿੱਚ ਸੜਕਾਂ ਦੇ ਨਿਰਮਾਣ ਕਾਰਜ ਦਾ ਨੀਂਹ ਪੱਥਰ ਰੱਖਿਆ। ਉਹਨਾਂ ਕਿਹਾ ਕਿ ਅੱਜ ਮੈਂ ਚੌਦਾਂ ਕਿਲੋਮੀਟਰ ਲੰਬੀ ਸੜਕ ਦਾ ਨਿਰਮਾਣ ਕਾਰਜ ਸ਼ੁਰੂ ਕਰਵਾਇਆ, ਜੋ ਕਿ ਛੇ ਕਰੋੜ ਰੁਪਏ ਦੀ ਲਾਗਤ ਦੇ ਨਾਲ ਇਹ ਨਿਰਮਾਣ ਕਾਰਜ ਜਿਹੜਾ ਉਹ ਪੂਰਾ ਹੋਏਗਾ ਔਰ ਇਸ ਮੌਕੇ ਤੇ ਉਹਨਾਂ ਨੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦਾ ਵੀ ਧੰਨਵਾਦ ਕੀਤਾ।
ਸਭ ਤੋਂ ਪਹਿਲਾਂ ਤਾਂ ਸਾਰਿਆਂ ਨੂੰ ਨਵਾਂ ਵਰ੍ਹਾ ਦੋ ਹਜ਼ਾਰ ਛੱਬੀ ਦੀਆਂ ਬਹੁਤ-ਬਹੁਤ ਮੁਬਾਰਕਾਂ ਸਮਸਤ ਦੇਸ਼ ਵਾਸੀਆਂ ਨੂੰ, ਪੰਜਾਬ ਵਾਸੀਆਂ ਨੂੰ ਤੇ ਵਿਸ਼ੇਸ਼ ਤੌਰ ਤੇ ਮੇਰਾ ਹਲਕਾ ਵਿਧਾਨ ਸਭਾ ਭੋਆ ਦੇ ਸਾਰੇ ਲੋਕਾਂ ਨੂੰ ਬਹੁਤ-ਬਹੁਤ ਮੁਬਾਰਕਾਂ। ਇਹ ਨਵਾਂ ਵਰ੍ਹਾ ਤੁਹਾਡੇ, ਸਾਡੀ ਸਭ ਦੀ ਜ਼ਿੰਦਗੀ ਲਈ ਚੰਗਾ ਹੋਵੇ, ਮੇਰੀਆਂ ਦੁਆਵਾਂ ਨੇ। ਸੋ ਅੱਜ ਨਵਾਂ ਸਾਲ ਅਸੀਂ ਕੰਮ ਦੀ ਜਿਹੜੀ ਉਹ ਨਾਲ ਸ਼ੁਰੂ ਕੀਤਾ। ਸੋ ਮੈਨੂੰ ਖੁਸ਼ੀ ਆ ਕਿ ਅੱਜ ਦੋ ਹਜ਼ਾਰ ਛੱਬੀ ਦਾ ਪਹਿਲਾ ਦਿਨ ਇੱਕ ਜਨਵਰੀ ਦੋ ਹਜ਼ਾਰ ਛੱਬੀ ਅੱਜ ਅਸੀਂ ਹਲਕਾ ਭੋਆ ਉਹਦੀਆਂ ਵੱਡੀਆਂ ਜਿਹੜੀਆਂ ਸੜਕਾਂ ਨੇ ਉਹਦਾ ਅਸੀਂ ਕੰਮ ਦਾ ਨਿਰਮਾਣ ਕਾਰਜਾਂ ਦਾ ਨੀਂਹ ਪੱਥਰ ਰੱਖਿਆ। ਸੋ ਇਤਿਹਾਸਕ ਗੁਰਦੁਆਰਾ ਸ੍ਰੀ ਵਾੜ ਸਾਹਿਬ ਬਾਬਾ ਸ੍ਰੀ ਚੰਦ ਜੀ ਦੀ ਤਪੱਸਿਆ ਦਾ ਕੇਂਦਰ, ਜਿੱਥੇ ਲੱਖਾਂ ਸ਼ਰਧਾਲੂ ਹਰ ਸਾਲ ਨਤਮਸਤਕ ਹੋਣ ਲਈ ਆਉਂਦੇ ਆ। ਸੋ ਇਹਦੇ ਆਲੇ ਦੁਆਲੇ ਜਿੰਨੀਆਂ ਵੀ ਸੜਕਾਂ ਨੇ, ਕਈਆਂ ਦਾ ਕੰਮ ਲੱਗਿਆ ਹੋਇਆ ਤੇ ਅੱਜ ਮੈਂ ਲਗਭਗ ਚੌਦਾਂ ਕਿਲੋਮੀਟਰ ਸੜਕਾਂ ਦਾ ਨਿਰਮਾਣ ਕਾਰਜ ਸ਼ੁਰੂ ਕਰਾਣੇ ਆ, ਜਿਹਦੇ ਵਿੱਚ ਮੰਡੀ ਬੋਰਡ ਔਰ ਪੀਡਬਲਯੂਡੀ ਦੀਆਂ ਸੜਕਾਂ ਨੇ ਤੇ ਜਿਨ੍ਹਾਂ ਵਿੱਚੋਂ ਅਮਨ ਭੱਲਾ ਕਾਲਜ ਤੋਂ ਲੈ ਕੇ ਬਾੜ ਸਾਹਿਬ ਪੁਲ ਤੱਕ ਅਠਾਰਾਂ ਕਿਲੋਮੀਟਰ, ਮਤਲਬ ਅਠਾਰਾਂ ਫੁੱਟ ਚੌੜੀ ਜਿਹੜੀ ਆ ਸੜਕ ਬਣਨੀ ਹੈ। ਇਤਿਹਾਸਕ ਤੌਰ ਤੇ ਮੈਂ ਸਮਝਦਾ ਵੀ ਇਹ ਇਹ ਬਹੁਤ ਵੱਡੀ ਇੱਕ ਪਹਿਲ ਕਦਮੀ ਆ ਮਾਨ ਸਾਹਿਬ ਦੀ, ਪੰਜਾਬ ਸਰਕਾਰ ਦੀ। ਔਰ ਅਮਨ ਭੱਲਾ ਕਾਲਜ ਤੋਂ ਲੈ ਕੇ ਬਾੜ ਸਾਹਿਬ ਪੁਲ ਤੱਕ ਤੇ ਅਪ ਟੂ ਨਰੋਟ ਮਹਿਰਾ ਪੁਲ ਤੱਕ ਇਹ ਅਠਾਰਾਂ ਫੁੱਟ ਸੜਕ ਬਣਨੀ ਹੈ, ਜਿਹੜੀ ਬਹੁਤ ਵੱਡੀ ਰਾਹਤ ਹੈ ਇਸ ਇਲਾਕੇ ਦੇ ਲੋਕਾਂ ਨੂੰ। ਇਹਦੇ ਨਾਲ ਦੀ ਨਾਲ ਬਾੜ ਸਾਹਿਬ ਪਿੰਡ ਤੋਂ ਲੈ ਕੇ ਬਾਇਆ ਲਾੜੀ ਬਾਬਿਆਂ ਤੇ ਅਪ ਟੂ ਭੋਆ, ਇਹ ਵੀ ਜਿਹੜੀ ਆ ਕਈ ਵਰਿਆਂ ਦੀ ਸੜਕ ਜਿਹੜੀ ਆ ਉਹ ਟੁੱਟੀ ਸੀਗੀ ਔਰ ਮੈਨੂੰ ਖੁਸ਼ੀ ਹੈ ਕਿ ਅੱਜ ਇਹ ਵੀ ਸੜਕ ਜਿਹੜੀ ਆ ਨਾ ਕੇਵਲ ਬਣਨ ਲਈ ਜਾ ਰਹੀ ਹੈ, ਬਲਕਿ ਇਹ ਵੀ ਅਠਾਰਾਂ ਫੁੱਟ ਚੌੜੀ ਜਿਹੜੀ ਆ ਉਹਦੇ ਨਿਰਮਾਣ ਕਾਰਜ ਅੱਜ ਆਰੰਭ ਕੀਤੇ ਆ। ਤੇ ਇਹਦੇ ਨਾਲ ਦੀ ਨਾਲ ਅੱਜ ਕੇਲਪੁਰ ਤੋਂ ਲੈ ਕੇ ਬਸਾਊ ਬਾਰਮਾ, ਕਾਂਸੀ ਬਾਰਮਾ ਤੇ ਉਸ ਤੋਂ ਬਾਅਦ ਚੜੋਲੀ ਤੇ ਗਾਜੀ ਬਾਰਮਾ ਤੇ ਚੌਥੀ ਸੜਕ ਜਿਹੜੀ ਆ ਉਹ ਫੱਤੋ ਚੱਕ ਤੋਂ ਲੈ ਕੇ ਬਾਇਆ ਉਦੀਪੁਰ ਅਹਿਮਦ ਕਿਲਪੁਰ, ਅੱਜ ਉਹਦੇ ਵੀ ਜਿਹੜੇ ਆ ਨਿਰਮਾਣ ਕਾਰਜ ਜਿਹੜੇ ਆਰੰਭ ਕਰਾਏ ਆ। ਸੋ ਛੇ ਕਰੋੜ ਰੁਪਏ ਦੀ ਲਾਗਤ ਦੇ ਨਾਲ ਇਹ ਸੜਕਾਂ ਦਾ ਨਿਰਮਾਣ ਕਾਰਜ ਹੋਣਾ। ਸੋ ਅਸੀਂ ਸਾਰੇ ਨੇ ਸੋਚਿਆ ਵੀ ਅੱਜ ਦੇ ਦਿਨ ਦੀ ਸ਼ੁਰੂਆਤ ਅਸੀਂ ਆਪਣੇ ਹਲਕੇ ਦੀਆਂ ਸੜਕਾਂ ਦੇ ਨਿਰਮਾਣ ਕਾਰਜ ਆਰੰਭ ਕਰਾਉਣ ਤੋਂ ਸ਼ੁਰੂ ਕਰਦੇ ਹਾਂ। ਸੋ ਮੈਂ ਧੰਨਵਾਦ ਕਰਦਾ ਆਪਣੇ ਪਿਆਰੇ ਮੁੱਖ ਮੰਤਰੀ ਸਰਦਾਰ ਭਗਵੰਤ।
ਕੈਬਨਿਟ ਮੰਤਰੀ ਡਾਕਟਰ ਬਲਜੀਤ ਕੌਰ ਨੇ ਚੰਡੀਗੜ੍ਹ ਦੇ ਵਿੱਚ ਇੱਕ ਅਹਿਮ ਪ੍ਰੈਸ ਕਾਨਫਰੰਸ ਕੀਤੀ। ਇਸ ਪ੍ਰੈਸ ਕਾਨਫਰੰਸ ਦੇ ਵਿੱਚ ਉਹਨਾਂ ਨੇ ਕੀ ਕੁਝ ਕਿਹਾ, ਆਓ ਸੁਣਦੇ ਹਾਂ।
ਬਹੁਤ ਧੰਨਵਾਦ ਕਰਾਂ। ਸਭ ਤੋਂ ਪਹਿਲਾਂ ਤਾਂ ਮੈਂ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਾਂਗੀ ਕਿ ਬਹੁਤ ਛੋਟੇ ਜਿਹੇ ਨੋਟਿਸ ਤੇ ਅੱਜ ਇੱਕ ਬਹੁਤ ਇੰਪੋਰਟੈਂਟ ਮੈਸੇਜ ਜੋ ਪੰਜਾਬ ਸਰਕਾਰ ਵੱਲੋਂ ਦਿੱਤਾ ਜਾਣਾ ਹੈ, ਉਹਦੇ ਲਈ ਤੁਸੀਂ ਇੱਥੇ ਪਹੁੰਚੇ ਹੋ। ਔਰ ਇਸ ਦੇ ਨਾਲ ਹੀ ਮੈਂ ਤੁਹਾਡੇ ਜ਼ਰੀਏ ਔਰ ਤੁਹਾਨੂੰ ਵੀ ਸਾਰਿਆਂ ਨੂੰ ਨਵੇਂ ਸਾਲ ਦੀਆਂ ਬਹੁਤ ਬਹੁਤ ਮੁਬਾਰਕਾਂ ਦਿੰਦੀ ਹਾਂ। ਸਮਾਜਿਕ ਸੁਰੱਖਿਆ, ਇਸਤਰੀ ਤੇ ਬਾਲ ਵਿਕਾਸ ਵਿਭਾਗ, ਅੱਜ ਮੇਰੇ ਨਾਲ ਡਾਇਰੈਕਟਰ ਮੈਡਮ ਵੀ ਬੈਠੇ ਨੇ, ਸਾਡੇ ਆਫੀਸਰ ਸਾਹਿਬਾਨ ਵੀ ਬੈਠੇ ਨੇ। ਅੱਜ ਅਸੀਂ ਸਮਾਜ ਦੇ ਉਸ ਵਰਗ ਦੀ ਗੱਲ ਕਰਨ ਜਾ ਰਹੇ ਹਾਂ ਜਿਹੜਾ ਕਿ ਸਾਡੇ ਉੱਪਰ ਇੱਕ ਛਾਂ ਬਣ ਕੇ ਖੜਾ ਹੈ ਸਾਰਿਆਂ ਦੇ ਉੱਪਰ। ਅੱਜ ਅਸੀਂ ਬਜ਼ੁਰਗਾਂ ਦੀ ਗੱਲ ਕਰਨ ਜਾ ਰਹੇ ਹਾਂ ਔਰ ਨਵੇਂ ਸਾਲ ਦੇ ਉੱਪਰ ਬਜ਼ੁਰਗਾਂ ਦੀ ਗੱਲ ਇਸ ਕਰਕੇ ਕੀਤੀ ਜਾ ਰਹੀ ਹੈ ਕਿਉਂਕਿ ਇਹ ਜਿਹੜਾ ਸਾਲ ਹੈ, ਇਸ ਵਿਭਾਗ ਦੀ ਕੋਸ਼ਿਸ਼ ਰਹੇਗੀ ਕਿ ਬਜ਼ੁਰਗਾਂ ਨੂੰ ਹੀ ਸਮਰਪਿਤ ਕੀਤਾ ਜਾਵੇ। ਮੈਂ ਕੁਝ ਲਾਈਨਾਂ ਆਪਣੇ ਵੱਲੋਂ ਕਹਿ ਕੇ ਫਿਰ ਇਹ ਪੀਸੀ ਦੀ ਸ਼ੁਰੂਆਤ ਕਰਾਂਗੀ। ਤੂੰ ਮੇਰੀ ਛਾਂ 'ਚ ਬਹਿ ਕੇ ਆਖਿਆ ਸੀ ਇਸ ਤਰ੍ਹਾਂ ਇੱਕ ਦਿਨ, ਮੈਂ ਤੇਰੇ ਪੱਤੇ ਪੱਤੇ ਦਾ ਉਤਾਰੂੰ ਕਰਜ਼ ਮਾਂ ਇੱਕ ਦਿਨ। ਨਾ ਲੋਰੀ ਮੁੱਲ ਮਿਲਦੀ ਹੈ, ਨਾ ਲੋਰੀ ਮੁੱਲ ਮੰਗਦੀ ਹੈ ਤੇ ਨਾ ਮਮਤਾ ਕਰਜ਼ ਹੁੰਦੀ ਹੈ। ਸਮਝ ਜਾਏਗੀ ਧੀਏ ਜਦੋਂ ਬਣੇਗੀ ਖੁਦ ਤੂੰ ਮਾਂ ਇੱਕ ਦਿਨ। ਸੋ ਇਹ ਗੱਲਾਂ ਉਦੋਂ ਹੀ ਸਮਝ ਆਉਂਦੀਆਂ ਨੇ ਜਦੋਂ ਅਸੀਂ ਖੁਦ ਇੱਕ ਮਾਂ-ਬਾਪ ਦੀ ਅਵਸਥਾ ਚ ਆਉਂਦੇ ਹਾਂ ਤੇ ਹੌਲੀ-ਹੌਲੀ ਬਜ਼ੁਰਗ ਹੁੰਦੇ ਹਾਂ, ਤੇ ਬਜ਼ੁਰਗ ਹੁੰਦੇ ਹੁੰਦੇ ਇਸ ਤਰ੍ਹਾਂ ਦਾ ਇਨਸਾਨ ਬਣ ਜਾਂਦਾ ਕਿ ਸਭ ਕੁਝ ਦੇਣ ਜੋਗਾ ਹੀ ਰਹਿ ਜਾਂਦਾ, ਸਮਰਪਿਤ ਹੋ ਜਾਂਦਾ, ਕਦੇ ਡਿਮਾਂਡ ਨਹੀਂ ਕਰਦਾ। ਸੋ ਇਹੀ ਗੱਲਾਂ ਅਸੀਂ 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 ਸੋਲਾਂ ਜਨਵਰੀ ਤੋਂ ਇਸੇ ਤਰ੍ਹਾਂ ਹੀ ਬਜ਼ੁਰਗਾਂ ਦੀ ਸਿਹਤ ਨਾਲ ਰਿਲੇਟਡ ਜਿਹੜੇ ਕੈਂਪ ਹੈ ਉਹ ਸ਼ੁਰੂ ਕਰਾਉਣ ਜਾ ਰਹੇ ਹਾਂ। ਮੋਹਾਲੀ ਤੋਂ ਅਸੀਂ ਇਹ ਕੈਂਪ ਸ਼ੁਰੂ ਕਰਾਂਗੇ ਔਰ ਜ਼ਿਲ੍ਹਾਵਾਰ ਅਸੀਂ ਇੱਕ ਕੈਲੰਡਰ ਰਾਹੀਂ ਤੁਹਾਨੂੰ ਦੱਸ ਦਵਾਂਗੇ ਕਿ ਸਾਰੇ ਜ਼ਿਲ੍ਹੇ ਦੇ ਵਿੱਚ ਕਵਰ ਕਰਾਂਗੇ। ਔਰ ਇਹਦੇ ਵਿੱਚ ਜੋ ਬਜ਼ੁਰਗਾਂ ਦੀਆਂ ਲੋੜਾਂ ਨੇ ਸਿਹਤ ਨੂੰ ਲੈ ਕੇ, ਉਹਦੇ ਤੋਂ ਪਹਿਲਾਂ ਅਸੀਂ ਅਸੈਸਮੈਂਟ ਕੈਂਪ ਵੀ ਸ਼ੁਰੂ ਕਰ ਦਿੱਤੇ ਹੈ, ਕਿਉਂਕਿ ਜੇ ਕਿਸੇ ਬਜ਼ੁਰਗ ਨੂੰ ਕੋਈ ਵੀਲ ਚੇਅਰ ਦੀ ਲੋੜ ਹੈ, ਕੋਈ ਕ੍ਰੈਚਸ ਦੀ ਲੋੜ ਹੈ, ਕੋਈ ਹੋਰ ਚੀਜ਼ ਦੀ ਲੋੜ ਹੈ, ਉਹਦੀ ਪਹਿਲਾਂ ਅਸੈਸਮੈਂਟ ਕੀਤੀ ਜਾਵੇਗੀ ਔਰ ਉਸ ਦਿਨ ਕੈਂਪ ਵਾਲੇ ਦਿਨ ਇਹ ਜਿਹੜੀਆਂ ਉਹਨਾਂ ਨੂੰ ਸਹੂਲਤਾਂ ਮੁਹੱਈਆ ਕਰਾਈਆਂ ਜਾਣਗੀਆਂ, ਜਿਨ੍ਹਾਂ ਦੇ ਵਿੱਚ ਮੋਟੇ ਤੌਰ ਤੇ ਮੈਂ ਦੱਸ ਦਵਾਂ ਕਿ ਬਜ਼ੁਰਗ ਅਵਸਥਾ ਦੇ ਵਿੱਚ ਜਿਵੇਂ ਐਨਕਾਂ ਦੀ ਲੋੜ ਹੁੰਦੀ ਹੈ ਜਾਂ ਸਾਡੇ ਬਜ਼ੁਰਗਾਂ ਨੂੰ ਵਾਕਿੰਗ ਸਟਿਕਸ ਦੀ ਫੈਸਿਲਿਟੀਆਂ ਮਿਲਦੀਆਂ ਨੇ। ਔਰ ਜੋ ਸਾਡੀ ਹੈਲਪਲਾਈਨ ਹੈ ਚੌਦਾਂ ਪੰਜ ਸੌ ਸਤਾਹਠ, ਉਹਦੇ ਜ਼ਰੀਏ ਜੋ ਅਸੀਂ ਉਹਨਾਂ ਨੂੰ ਹੈਲਪ ਦੇ ਸਕਦੇ ਹਾਂ, ਉਹਦੇ ਬਾਰੇ ਵੀ ਇਹਨਾਂ ਕੈਂਪਾਂ ਦੇ ਵਿੱਚ ਅਵੇਅਰ ਕਰਾਂਗੇ। ਇਸ ਤੋਂ ਬਿਨਾਂ ਜੋ ਬਜ਼ੁਰਗਾਂ ਨੂੰ ਬਹੁਤ ਸਾਰੀਆਂ ਜਿਹੜੀਆਂ ਰੋਜ਼ਾਨਾ ਦੀ ਜ਼ਿੰਦਗੀ 'ਚੋਂ ਫੇਸ ਕਰਦੇ ਨੇ ਅੱਜਕੱਲ੍ਹ, ਕਿਉਂਕਿ ਇਕੱਲਾਪਨ ਜਿਹੜਾ ਬਜ਼ੁਰਗਾਂ ਨੂੰ ਬਹੁਤ ਜ਼ਿਆਦਾ, ਔਰ ਜੋ ਮੈਨੂੰ ਦੇਖਣ 'ਚ ਮਿਲਿਆ ਕਿ ਪ੍ਰਾਪਰਟੀ ਡਿਸਪਿਊਟ ਆਪਣੀ ਬੱਚਿਆਂ ਦੇ ਨਾਲ ਚੱਲ ਰਹੇ ਨੇ, ਸੋ ਉਹਦੇ ਲਈ ਅਸੀਂ ਲੀਗਲ ਸਰਵਿਸਿਜ਼ ਜੋ ਸ਼ੁਰੂ ਕੀਤੀਆਂ ਹੋਈਆਂ ਨੇ, ਮੋਨੀਟਰ ਕੀਤਾ ਸੀ ਕਿ ਕਿੰਨੇ ਕੁ ਕੇਸ ਆਏ ਔਰ ਪਿਛਲੇ ਸਾਲ ਦੌਰਾਨ ਸਾਡੇ ਕੋਲ ਸਤਾਰਾਂ ਸੌ ਉਨਾਨਵੇਂ ਕੇਸ ਜਿਹੜੇ ਅਸੀਂ ਨਿਪਟਾਏ ਜੋ ਬਜ਼ੁਰਗਾਂ ਦੇ ਰਿਲੇਟਡ ਸੀਗੇ ਔਰ ਉਹਨਾਂ ਨੂੰ ਉਹਨਾਂ ਦੇ ਹੱਕ ਦਿਵਾਏ ਗਏ।
ਇਹਨਾਂ ਪ੍ਰੋਗਰਾਮਾਂ ਦੇ ਵਿੱਚ, ਇਹਨਾਂ ਕੈਂਪਸ ਦੇ ਵਿੱਚ ਹੀ ਅਸੀਂ ਕਲਚਰਲ ਐਕਟੀਵਿਟੀਜ਼ ਔਰ ਨੁੱਕੜ ਨਾਟਕਾਂ ਰਾਹੀਂ, ਨਾਟਕਾਂ ਦੇ ਰਾਹੀਂ ਅਸੀਂ ਬਜ਼ੁਰਗਾਂ ਨੂੰ ਵੀ ਅਵੇਅਰ ਕਰਾਂਗੇ ਉਹਨਾਂ ਦੇ ਹੱਕਾਂ ਦੇ ਸੰਬੰਧੀ, ਔਰ ਅਸੀਂ ਆਪਣੀ ਨੌਜਵਾਨ ਪੀੜ੍ਹੀ ਨੂੰ ਵੀ ਨਾਲ ਦੀ ਨਾਲ ਹੀ ਅਵੇਅਰ ਕਰਾਂਗੇ ਕਿ ਕਿਸ ਤਰ੍ਹਾਂ ਅਸੀਂ ਬਜ਼ੁਰਗਾਂ ਤੋਂ ਪਾਸੇ ਹੁੰਦੇ ਜਾ ਰਹੇ ਹਾਂ ਤੇ ਉਹਨਾਂ ਨੂੰ ਨਾਲ ਲੈ ਕੇ ਚੱਲਣ ਦੀ ਕਿਉਂ ਲੋੜ ਹੈ। ਇਹਨਾਂ ਕੈਂਪਾਂ ਤੋਂ ਬਿਨਾਂ ਜੋ ਸਾਡੇ ਪੰਜਾਬ ਦੇ ਵਿੱਚ ਜਿਹੜੇ ਅਸੀਂ ਬਿਰਧ ਆਸ਼ਰਮ ਕਹਿ ਲਈਏ, ਬਹੁਤ ਸਾਰੇ ਐਨ ਜੀ ਓਜ਼ ਰਾਹੀਂ ਵੀ ਚਲਾਏ ਜਾ ਰਹੇ ਆ। ਸੋ ਉਹਨਾਂ ਐਨ ਜੀ ਓਜ਼ ਨੂੰ ਜੋ ਇਹਨਾਂ ਬਜ਼ੁਰਗਾਂ ਦੇ ਲਈ ਸਹਾਰਾ ਬਣੇ ਹੋਏ ਹੈ, ਉਹਨਾਂ ਬਿਰਧ ਆਸ਼ਰਮਾਂ ਨੂੰ ਅਸੀਂ ਛੇ ਕਰੋੜ ਬਿਆਸੀ ਲੱਖ ਰੁਪਈਆ ਰਿਲੀਜ਼ ਕਰਨ ਜਾ ਰਹੇ ਹਾਂ। ਇਸ ਤੋਂ ਬਿਨਾਂ ਅਸੀਂ ਦਸ ਜਨਵਰੀ ਨੂੰ ਮਾਨਸਾ ਵਿਖੇ ਜੋ ਇੱਕ ਨਵਾਂ ਬਿਰਧ ਆਸ਼ਰਮ ਤਿਆਰ ਕੀਤਾ ਗਿਆ ਪੰਜਾਬ ਸਰਕਾਰ ਵੱਲੋਂ, ਇਹ ਨੌ ਪੁਆਇੰਟ ਬਾਰਾਂ ਕਰੋੜ ਦੀ ਲਾਗਤ ਦੇ ਨਾਲ ਤਿਆਰ ਹੋਇਆ। ਇਸ ਤੋਂ ਪਹਿਲਾਂ ਅਸੀਂ ਤਪਾ ਵਿਖੇ ਵੀ ਜਿਹੜਾ ਲੋਕ ਅਰਪਣ ਕੀਤਾ ਸੀ ਔਰ ਇਹਨੂੰ ਵੀ ਅਸੀਂ ਦਸ ਤਰੀਕ ਨੂੰ ਲੋਕ ਅਰਪਣ ਕਰਨ ਜਾ ਰਹੇ ਹਾਂ। ਇਹਨਾਂ ਜਿਹੜੇ ਪੰਜਾਬ ਸਰਕਾਰ ਵੱਲੋਂ ਤਿਆਰ ਕੀਤੇ ਗਏ ਬਿਰਧ ਆਸ਼ਰਮ ਹੈ, ਇਹਨਾਂ 'ਚ ਅਸੀਂ ਡੇ ਕੇਅਰ ਸੈਂਟਰ ਦੀ ਖਾਸ ਤੌਰ ਤੇ ਫੈਸਿਲਿਟੀ ਰੱਖੀ ਹੈ ਕਿ ਜਿਹੜੇ ਬਜ਼ੁਰਗ ਜਾਂ ਆਪਣੇ ਜਿਹੜੇ ਪਰਿਵਾਰ ਆਪਣੇ ਬਜ਼ੁਰਗਾਂ ਨੂੰ ਉੱਥੇ ਰੱਖਣਾ ਨਹੀਂ ਚਾਹੁੰਦੇ, ਤਾਂ ਬਜ਼ੁਰਗ ਦਿਨ ਦਾ ਟਾਈਮ ਵੀ ਆ ਕੇ ਉੱਥੇ ਜੋ ਲਾਇਬ੍ਰੇਰੀਜ਼ ਸਥਾਪਿਤ ਕੀਤੀਆਂ ਗਈਆਂ ਜਾਂ ਇਕੱਠੇ ਹੋ ਕੇ ਆਪਣਾ ਸਮਾਂ ਗੁਜ਼ਾਰ ਸਕਦੇ ਆ। ਇਸ ਤੋਂ ਬਿਨਾਂ ਇਸ ਸਾਲ ਦੌਰਾਨ ਸਾਡਾ ਮੇਨ ਫੋਕਸ ਇਹਦੇ ਤੇ ਰਹੇਗਾ ਕਿ ਸਕਿੱਲ ਡਿਵੈਲਪਮੈਂਟ, ਜੋ ਮੇਰਾ ਸੋਸ਼ਲ ਸਿਕਿਉਰਿਟੀ ਡਿਪਾਰਟਮੈਂਟ ਔਰ ਇਧਰੋਂ ਸੋਸ਼ਲ ਜਸਟਿਸ ਵਿਭਾਗ ਵੱਲੋਂ ਵੀ ਸਕਿੱਲ ਡਿਵੈਲਪਮੈਂਟ ਦੇ ਕੋਰਸਸ ਕਰਾਏ ਜਾਂਦੇ ਆ, ਉਹਦੇ ਵਿੱਚ ਜਿਹੜੀ ਬਜ਼ੁਰਗਾਂ ਦੀ ਸਾਂਭ ਸੰਭਾਲ ਹੈ ਉਹਦੇ ਤੇ ਸਾਡਾ ਮੇਨ ਫੋਕਸ ਰਹੇਗਾ। ਜਿਹੜੇ ਵੀ ਸਾਡੇ ਕੋਲ ਬੱਚੇ ਆਉਣਗੇ ਟ੍ਰੇਨਿੰਗ ਲਈ, ਅਸੀਂ ਇਹਨਾਂ ਕੋਰਸਸ ਤੇ ਫੋਕਸ ਕਰਕੇ ਉਹਨਾਂ ਬੱਚਿਆਂ ਨੂੰ ਫਿਰ ਸਮਾਜ ਵਿੱਚ ਸੇਵਾ ਕਰਨ ਲਈ ਤਿਆਰ ਕਰਾਂਗੇ। ਸੋ ਮੈਂ ਇਹ ਮੈਨੂੰ ਆਪਣੇ ਆਪ ਨੂੰ ਥੋੜ੍ਹੀ ਜਿਹੀ ਖੁਸ਼ੀ ਹੋ ਰਹੀ ਹੈ ਕਿ ਅਸੀਂ ਦੋ ਤਿੰਨ ਮਹੀਨਿਆਂ ਦੇ ਵਿੱਚ ਇਹ ਜਿਹੜਾ ਚੌਵੀ ਕਰੋੜ ਰੁਪਈਆ ਪੰਜਾਬ ਸਰਕਾਰ ਇਹ ਓਨਲੀ ਐਂਡ ਓਨਲੀ ਸਾਡੇ ਸੀਨੀਅਰ ਸਿਟੀਜ਼ਨ ਨੂੰ ਫੋਕਸ ਕਰਕੇ ਉਹਨਾਂ ਤੇ ਖਰਚੇਗੀ ਔਰ ਤੁਹਾਡੇ ਜ਼ਰੀਏ ਸੋਲਲੀ, ਕਿਉਂਕਿ ਇਹ ਜਿਹੜੀ ਉਹਨਾਂ ਲੋਕਾਂ ਤੱਕ ਸਕੀਮ ਜਾਣੀ ਹੈ ਜਿਹੜੇ ਬਿਲਕੁਲ ਗਰਾਊਂਡ ਲੈਵਲ ਤੇ ਨੇ ਔਰ ਜੋ ਅੱਜ ਕੱਲ੍ਹ ਸਮਾਜ ਦੇ ਹਾਲਾਤ ਨੇ ਉਹਦੇ 'ਚ ਲੱਗਦਾ ਹੈ ਕਿ ਬਹੁਤੀ ਵਾਰੀ ਅਣਗੌਲਿਆਂ ਵੀ ਹੋ ਰਹੇ ਆ। ਸੋ ਉਹਨਾਂ ਤੱਕ ਤੁਸੀਂ ਇਹ ਮੇਰਾ ਸੁਨੇਹਾ ਪਹੁੰਚਾਓਗੇ। ਬਹੁਤ ਬਹੁਤ ਧੰਨਵਾਦ।
ਬਜ਼ੁਰਗਾਂ ਦੀ ਰੋਸ਼ਨੀ ਵੀ ਚਲੀ ਜਾਂਦੀ, ਤੁਸੀਂ ਐਨਕਾਂ ਤੱਕ ਦੱਸਿਆ ਵੀ ਅੱਗੇ ਉਹਨਾਂ ਦੇ।
ਨਵੇਂ ਸਾਲ ਦੋ ਹਜ਼ਾਰ ਛੱਬੀ ਦੀ ਆਮਦ ਦੇ ਨਾਲ ਹੀ ਗੁਰਦਾਸਪੁਰ ਦੇ ਵਿੱਚ ਵੀ ਹਲਕੀ ਹਲਕੀ ਬੂੰਦਾਬਾਂਦੀ ਹੋਈ ਹੈ ਔਰ ਨਵੇਂ ਸਾਲ ਤੇ ਬਰਸਾਤ ਦੇ ਨਾਲ ਲੋਕਾਂ ਨੂੰ ਧੁੰਦ ਤੋਂ ਰਾਹਤ ਜ਼ਰੂਰ ਮਿਲੀ ਹੈ। ਬੀਤੇ ਦਿਨਾਂ ਦੇ ਵਿੱਚ ਲੋਕ ਲੋਕ ਜਿਹੜੇ ਸੀ ਉਹ ਖੰਘ, ਜ਼ੁਕਾਮ ਅਤੇ ਹੋਰ ਬਿਮਾਰੀਆਂ ਦੇ ਨਾਲ ਗ੍ਰਸਤ ਸੀ, ਕਿਉਂਕਿ ਸੁੱਕੀ ਠੰਡ ਜਿਹਨੂੰ ਕਹਿ ਰਹੇ ਸੀ ਪੈ ਰਹੀ ਸੀ ਔਰ ਬਰਸਾਤ ਦੇ ਨਾਲ ਲੋਕਾਂ ਨੂੰ ਇਹਨਾਂ ਬਿਮਾਰੀਆਂ ਤੋਂ ਰਾਹਤ ਜ਼ਰੂਰ ਮਿਲੇਗੀ। ਬਰਸਾਤ ਦੇ ਨਾਲ ਲੋਕਾਂ ਨੂੰ ਬਹੁਤ ਸਾਰੇ ਐਸੇ ਛੋਟੇ-ਮੋਟੇ ਜਿਹੜੇ ਵਾਇਰਲ ਹੁੰਦੇ ਨੇ, ਉਹਨਾਂ ਤੋਂ ਨਿਜਾਤ ਮਿਲ ਜਾਂਦੀ ਹੈ ਔਰ ਨਵੇਂ ਸਾਲ ਦੇ ਚੜ੍ਹਦੇ ਬਰਸਾਤ ਦੇ ਨਾਲ ਮੌਸਮ ਹੋਰ ਸੁਹਾਣਾ ਹੋ ਗਿਆ ਔਰ ਲੋਕ ਇਸ ਦਾ ਆਨੰਦ ਮਾਣ ਰਹੇ ਨੇ। ਹੁਸ਼ਿਆਰਪੁਰ ਦੀ ਤਹਿਸੀਲ ਗੜਸ਼ੰਕਰ ਦੇ ਪਿੰਡ ਬੌੜਾ ਵਿਖੇ ਮੋਟਰਸਾਈਕਲ ਦੀ ਕਿਸੇ ਅਣਪਛਾਤੇ ਵਾਹਨ ਦੇ ਨਾਲ ਟੱਕਰ ਹੋਣ ਦੇ ਨਾਲ ਤਿੰਨ ਨੌਜਵਾਨਾਂ ਦੀ ਮੌਤ ਹੋਣ ਦਾ ਮਾਮਲਾ ਸਾਹਮਣੇ ਆਇਆ ਹੈ। ਜਾਣਕਾਰੀ ਦੇ ਅਨੁਸਾਰ ਦੱਸਿਆ ਜਾ ਰਿਹਾ ਹੈ ਕਿ ਮੋਟਰਸਾਈਕਲ ਸਵਾਰ ਚਾਰ ਨੌਜਵਾਨਾਂ ਦੀ ਕਿਸੇ ਵਾਹਨ ਦੇ ਨਾਲ ਟੱਕਰ ਹੋਣ ਦੇ ਨਾਲ ਤਿੰਨ ਨੌਜਵਾਨਾਂ ਦੀ ਮੌਕੇ ਤੇ ਮੌਤ ਹੋ ਗਈ ਹੈ ਤੇ ਇੱਕ ਦੀ ਹਾਲਤ ਗੰਭੀਰ ਦੱਸੀ ਜਾ ਰਹੀ ਹੈ, ਜਿਸ ਨੂੰ ਸਿਵਲ ਹਸਪਤਾਲ ਦੇ ਵਿੱਚ ਲਿਜਾਂਦਾ ਗਿਆ। ਇਹਨਾਂ ਸਾਰੇ ਨੌਜਵਾਨਾਂ ਦੀ ਉਮਰ ਪੰਦਰਾਂ ਤੋਂ ਵੀਹ ਸਾਲ ਦੇ ਕਰੀਬ ਹੈ। ਪੁਲਿਸ ਦੇ ਵੱਲੋਂ ਦੱਸਿਆ ਗਿਆ ਕਿ ਮ੍ਰਿਤਕਾਂ ਦੀ ਅਜੇ ਪਹਿਚਾਣ ਨਹੀਂ ਹੋ ਸਕੀ ਹੈ, ਜਿਨ੍ਹਾਂ ਨੂੰ ਸ਼ਨਾਖਤ ਦੇ ਲਈ ਰੱਖਿਆ ਗਿਆ ਅਤੇ ਵਾਰਸਾਂ ਦੇ ਬਿਆਨਾਂ ਤੇ ਬਣਦੀ ਕਾਰਵਾਈ ਕੀਤੀ ਜਾਏਗੀ।
ਐਮਐਸਸੀ ਦਾ ਫੋਨ ਆਇਆ ਸੀਗਾ ਥਾਣੇ ਦਾ ਕਿ ਉੱਥੇ ਬੁਰਾ ਐਕਸੀਡੈਂਟ ਹੋਇਆ ਹੈ। ਅਸੀਂ ਮੌਕੇ 'ਤੇ ਉੱਥੇ ਪਹੁੰਚੇ ਹਾਂ। ਉੱਥੇ ਮੋਟਰਸਾਈਕਲ 'ਤੇ ਇਹ ਚਾਰ ਜਣੇ ਸੀਗੇ, ਜਿਨ੍ਹਾਂ ਨੂੰ ਤਿੰਨਾਂ ਨੂੰ ਅਸੀਂ ਸਿਵਲ ਹਸਪਤਾਲ ਗੜ੍ਹਸ਼ੰਕਰ ਡੈੱਡ ਹਾਊਸ 'ਚ ਰਖਾ ਦਿੱਤਾ, ਜਿਹੜਾ ਚੌਥਾ ਹੈ ਉਹ ਸੀਰੀਅਸ ਹੈ।
ਤੇ ਕਿੰਨੇ ਦੀ ਡੈਥ ਹੋ ਗਈ ਜੀ ਇਹ?
ਇਹ ਤਿੰਨਾਂ ਬੰਦਿਆਂ ਦੀ ਡੈਥ ਹੋਈ ਤੇ ਤਿੰਨਾਂ ਮੁੰਡਿਆਂ ਦੀ। ਹਾਂਜੀ, ਇੱਕ ਸੀਰੀਅਸ ਹੈ ਤੇ ਇਹਨਾਂ ਨੂੰ ਬਹੱਤਰ ਘੰਟੇ ਲਈ ਰਖਾਤਾ ਤੇ ਇਹਨਾਂ ਦੀ ਅਮ, ਵਾਰਸਾਂ ਦੇ ਬਿਆਨ ਬਿਆਨਾਂ ਤੇ ਫਿਰ ਅਗਲੀ ਕਾਰਵਾਈ ਅਮਲ 'ਚ ਲਿਆਂਦੀ ਜਾਊਗੀ। ਪਹਿਲਾਂ ਇਹਨਾਂ ਦੀ ਸ਼ਨਾਖਤ।
ਤੇ ਸਰ ਇਹ ਕਾਹਦੇ ਵਿੱਚ ਹੋਇਆ ਇਹਦੇ ਐਕਸੀਡੈਂਟ ਜੀ ਇਹ?
ਐਕਸੀਡੈਂਟ ਕੋਈ ਨਾਮਾਲੂਮ ਮੇਰੇ ਖਿਆਲ ਕੋਈ ਗੱਡੀ ਹਿੱਟ ਕਰ ਗਈ ਇਹਨੂੰ।
ਇਹ ਮੋਟਰਸਾਈਕਲ ਤੇ ਸੀਗੇ ਜੀ?
ਇਹ ਮੋਟਰਸਾਈਕਲ ਤੇ ਸੀਗੇ।